ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਲਿੱਪ ਡਿਸਕ, ਡਿਸਕ ਬਲਜ ਔਰ ਜਾਂ ਫਿਰ ਡਿਸਕ ਹਰਨੀਏਸ਼ਨ ਹੋ ਜਾਵੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰਨੀਆਂ ਨੇ। ਡਿਸਕ ਹਰਨੀਏਸ਼ਨ ਹੁੰਦਾ ਬਿਲਕੁਲ ਡਿਸਕ ਨਿਕਲ ਕੇ ਬਾਹਰ ਹੀ ਆ ਗਈ, ਬੜੀ ਕੰਪਲਿਕੇਸ਼ਨ ਵਾਲੀ ਉਹ ਸਿਚੁਏਸ਼ਨ ਹੋ ਜਾਂਦੀ ਹੈ। ਜਿਹੜੀ ਡਿਸਕ ਬਲਜ ਹੈ ਜਾਂ ਡਿਸਕ ਪ੍ਰੋਲੈਪਸ ਕਹਿ ਦਿੰਦੇ ਹਾਂ ਆਪਾਂ, ਸਲਿੱਪ ਡਿਸਕ ਕਹਿ ਦਿੰਦੇ ਹਾਂ, ਇਸ ਦਾ ਮਤਲਬ ਕੀ ਹੁੰਦਾ ਹੈ? ਦੋਨਾਂ ਮਣਕਿਆਂ ਦੇ ਵਿਚਾਲੇ ਜਿਹੜਾ ਆਪਣਾ ਜੈਲੀ ਲਾਈਕ ਸਟਰਕਚਰ ਜੋ ਡਿਸਕ ਹੁੰਦੀ ਆ, ਜਦੋਂ ਨਿਕਲ ਕੇ ਹਲਕੀ ਜਿਹੀ ਬਾਹਰ ਆ ਜਾਵੇ ਔਰ ਆਪਣੀ ਜੋ ਮੇਜਰ ਸਪਾਈਨ ਹੈ, ਜਿਸ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਇੱਕ ਸਾਰੇ ਦਿਮਾਗ ਦਾ ਨਿਚੋੜ, ਇੱਕ ਮੋਟੀ ਨਾੜੀ ਜੋ ਨੀਚੇ ਆਉਂਦੀ ਹੈ, ਉਸ ਨੂੰ ਜਦੋਂ ਉਹ ਟੱਚ ਕਰੇ, ਇਰੀਟੇਟ ਕਰੇ, ਤਾਂ ਦਰਦ ਤਾਂ ਫਿਰ ਹੋਣਾ ਹੀ ਹੈ। ਸੋ ਇਸ ਕਰਕੇ ਇਸ ਨੂੰ ਕਿਵੇਂ ਠੀਕ ਕਰ ਸਕਦੇ ਹਾਂ? ਆਸਾਨ ਕਸਰਤਾਂ ਨੇ, ਸਵੇਰੇ ਸ਼ਾਮ ਕਰਨੀਆਂ ਨੇ। ਇੱਕ ਨਾ ਕੱਲ੍ਹ ਪੇਸ਼ੈਂਟ ਆਈ ਸੀ ਸਾਡੇ ਕੋਲ ਮੋਗੇ ਤੋਂ, ਉਹ ਸਾਡੀਆਂ ਸਾਰੀਆਂ ਕਸਰਤਾਂ ਕਰਦੇ ਨੇ, ਪਰ ਉਹ ਕੀ ਹੈ, ਰੈਪੀਟੀਸ਼ਨਸ ਪੰਜਾਹ ਪੰਜਾਹ ਕਰਨ ਲੱਗ ਗਏ। ਜ਼ਿਆਦਾ ਰੈਪੀਟੀਸ਼ਨਸ ਕਰਾਂਗੇ ਦਰਦ ਵਧੇਗਾ। ਅਗਰ ਅਸੀਂ ਕਿਸੇ ਕਸਰਤ ਦੀਆਂ ਦਸ ਰੈਪੀਟੀਸ਼ਨ ਦੱਸਦੇ ਹਾਂ, ਪੰਜ ਰੈਪੀਟੀਸ਼ਨ ਦੱਸਦੇ ਹਾਂ, ਕੋਸ਼ਿਸ਼ ਕਰੋ ਓਨੀਆਂ ਹੀ ਕਰੋ, ਜ਼ਿਆਦਾ ਬਿਲਕੁਲ ਨਾ ਕਰੋ। ਘੱਟ ਬੇਸ਼ੱਕ ਦੀ ਕਰ ਲਓ। ਮੰਨ ਲਓ ਕਿਸੇ ਦੀ ਅਸੀਂ ਪੰਜ ਦਸੀਆਂ, ਤੁਸੀਂ ਦੋ ਕਰ ਲਓ, ਕਿਸੇ ਦੀ ਦਸ ਦਸੀਆਂ, ਤੁਸੀਂ ਤਿੰਨ ਕਰ ਸਕਦੇ ਹੋ, ਪਰ ਜ਼ਿਆਦਾ ਰੈਪੀਟੀਸ਼ਨਸ ਤੁਹਾਨੂੰ ਦਰਦ ਵਧਾਉਣਗੀਆਂ ਹੀ ਵਧਾਉਣਗੀਆਂ, ਇਹ ਗੱਲ ਦਾ ਧਿਆਨ ਰੱਖਣਾ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਡਾ ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲਓ ਔਰ ਸਾਰੀਆਂ ਕਸਰਤਾਂ ਧਿਆਨ ਨਾਲ ਕਰਿਆ ਕਰੋ। ਔਰ ਅਗਰ ਤੁਹਾਨੂੰ ਡਾਇਗਨੋਸ ਹੋ ਗਿਆ ਤੁਹਾਡਾ ਡਿਸਕ ਬਲਜ ਹੈ, ਕਦੇ ਵੀ ਗੂਗਲ ਕਰਕੇ ਨਾ ਪੜੋ, ਜ਼ਿਆਦਾ ਕਨਫਿਊਜ਼ ਹੋ ਜਾਓਗੇ, ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲੇ ਜਾਓਗੇ। ਸੋ ਇਹ ਗੱਲ ਦਾ ਧਿਆਨ ਰੱਖਣਾ। ਆਸਾਨ ਜਿਹੀ ਗੱਲ ਹੈ, ਕੋਈ ਗੱਲ ਨਹੀਂ, ਦੁੱਖ ਸੁੱਖ ਹਰ ਇਨਸਾਨ ਤੇ ਆਉਂਦੇ ਆ। ਅਗਰ ਤੁਹਾਡੇ ਤੇ ਵੀ ਆ ਗਿਆ ਤਾਂ ਕਸਰਤਾਂ ਕਰੋ, ਬਿਲਕੁਲ ਤੰਦਰੁਸਤ ਹੋ ਜਾਓਗੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਤੁਸੀਂ ਇੱਕ ਸਰਾਣਾ ਰੱਖ ਲਓਗੇ ਔਰ ਇਸ ਦੇ ਉੱਪਰ ਆਪਣਾ ਜਿਹੜਾ ਢਿੱਡ ਹੈ ਇਸ ਦੇ ਉੱਪਰ ਰੱਖ ਦੇਣਾ ਔਰ ਇਦਾਂ ਤੁਸੀਂ ਇਸ ਦੇ ਉੱਪਰ ਰਿਲੈਕਸ ਹੋ ਕੇ ਬਿਲਕੁਲ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਲੇਟ ਜਾਣਾ ਹੈ ਔਰ ਇੱਦਾਂ ਤੁਸੀਂ ਪੰਜ ਮਿੰਟ ਲੇਟੇ ਰਹਿਣਾ ਹੈ। ਗਰਦਨ ਇਸ ਸਾਈਡ ਵੀ ਕਰ ਸਕਦੇ ਹੋ ਔਰ ਦੂਸਰੀ ਸਾਈਡ ਵੀ ਕਰ ਸਕਦੇ ਹੋ। ਕਸਰਤ ਕਰਨ ਤੋਂ ਪਹਿਲਾਂ ਪੰਜ ਮਿੰਟ ਔਰ ਕਸਰਤ ਕਰਨ ਤੋਂ ਬਾਅਦ ਪੰਜ ਮਿੰਟ। ਇਸ ਨਾਲ ਕੀ ਹੋਏਗਾ, ਜਿਹੜੀ ਡਿਸਕ ਆਪਣੀ ਬਾਹਰ ਆਈ ਹੋਏਗੀ ਉਹ ਅੰਦਰ ਜਾਣ ਲਈ ਕੋਸ਼ਿਸ਼ ਕਰੇਗੀ, ਅੰਦਰ ਜਾਏਗੀ, ਕਿਉਂਕਿ ਆਪਾਂ ਇਸ ਦੇ ਵਿੱਚ ਜੋ ਮਣਕਿਆਂ ਦੇ ਵਿਚਾਲੇ ਸਪੇਸ ਵੱਧ ਜਾਏਗੀ ਔਰ ਤੁਹਾਨੂੰ ਜੋ ਦਰਦ ਹੈ ਉਹ ਵੀ ਘੱਟ ਮਹਿਸੂਸ ਹੋਏਗਾ। ਸੋ ਇਹ ਹੈ ਨੰਬਰ ਵਨ ਕਸਰਤ, ਜਿਸ ਦੇ ਵਿੱਚ ਆਪਾਂ ਪੁੱਠੇ ਲੇਟਣਾ, ਸਿਰਹਾਣਾ ਰੱਖਣਾ ਢਿੱਡ ਦੇ ਥੱਲੇ। ਹੁਣ ਆਪਾਂ ਦੂਸਰੀ ਕਸਰਤ ਤੁਹਾਨੂੰ ਦੱਸਣ ਲੱਗੇ ਹਾਂ। ਇਸ ਦੇ ਵਿੱਚ ਕੀ ਕਰਨਾ, ਆਪਾਂ ਸਿੱਧੇ ਲੇਟ ਕੇ ਦੋਨੋਂ ਅੱਡੀਆਂ ਘੜੀਸ ਕੇ ਲਿਆਉਣੀਆਂ ਔਰ ਦੋਨੋਂ ਗੋਡੇ ਪਿੱਛੋਂ ਫੜ ਕੇ ਛਾਤੀ ਦੇ ਨਾਲ ਲਾ ਦੇਣੇ ਆ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. Then ਫਿਰ ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ then ਫਿਰ ਗੋਡਿਆਂ ਤੋਂ ਪਿੱਛੋਂ ਫੜ ਕੇ ਇੱਦਾਂ ਨਾਲ ਲਾ ਦਾਂਗੇ। ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਦੋ। ਹੁਣ ਕਸਰਤ ਨੰਬਰ ਤਿੰਨ ਕਰਨ ਲੱਗੇ ਹਾਂ। ਇਸ ਦੇ ਵਿੱਚ ਆਪਾਂ ਫਿਰ ਪੁੱਠੇ ਹੋ ਜਾਣਾ। ਆਪਾਂ ਕੀ ਕਰਾਂਗੇ, ਦੋਨੋਂ ਆਪਣੇ ਮੋਢਿਆਂ ਦੇ ਥੱਲੇ ਕੂਹਣੀਆਂ ਆ ਜਾਣਗੀਆਂ ਔਰ ਹੱਥ ਇੱਦਾਂ ਰੱਖਾਂਗੇ ਔਰ ਆਪਾਂ ਸਾਹਮਣੇ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇੱਦਾਂ ਦੋਨੋਂ ਮੁੱਠੀਆਂ ਬੰਦ ਕਰਕੇ ਸਿਰ ਉੱਪਰ ਰੱਖ ਦਿਓ ਔਰ ਫਿਰ ਆਪਾਂ ਹੱਥ ਫੜ ਲਏ, ਫਿਰ ਉੱਪਰ ਦੇਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. Then ਫਿਰ ਆਪਾਂ ਹੱਥ ਫੜ ਕੇ ਫਿਰ ਉੱਪਰ ਦੇਖਾਂਗੇ, ਫਿਰ ਇੱਥੇ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਤੁਸੀਂ ਆਰਾਮ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਤੁਹਾਨੂੰ ਚੌਥੀ ਕਸਰਤ ਦੇ ਵਿੱਚ ਫਿਰ ਸਿੱਧੇ ਹੋ ਜਾਣਾ ਤੁਸੀਂ ਔਰ ਸਿੱਧੇ ਹੋ ਕੇ ਫਿਰ ਤੁਸੀਂ ਦੋਨੋਂ ਗੋਡੇ ਮੋੜ ਲੈਣੇ ਨੇ ਔਰ ਜਿਹੜੇ ਪੈਰ ਜੋੜ ਕੇ ਰੱਖਣੇ ਆ ਔਰ ਤੁਸੀਂ ਲੱਤਾਂ ਸਾਈਡ ਤੇ ਖੋਲ੍ਹ ਦੇਣੀਆਂ ਨੇ। ਦੁਬਾਰਾ ਦੇਖੋ ਧਿਆਨ ਨਾਲ, ਤੁਸੀਂ ਪੈਰ ਮੋੜੇ ਔਰ ਗੋਡੇ ਖੋਲ੍ਹ ਦੇਣੇ ਆ ਔਰ ਲੱਕ ਨੂੰ ਹਵਾ 'ਚ ਚੱਕ ਦੇਣਾ ਇੱਦਾਂ ਕਰਕੇ। ਇਸ ਨੂੰ ਕਹਿੰਦੇ ਆ ਓਪਨ ਲੈਗ ਬ੍ਰਿਜ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax.
Then ਫਿਰ ਆਪਾਂ ਗੋਡੇ ਖੋਲ੍ਹਤੇ ਔਰ ਫਿਰ ਲੱਕ ਉੱਪਰ ਚੱਕਤਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਗੋਡੇ ਖੋਲ੍ਹਤੇ, ਫਿਰ ਲੱਕ ਉੱਪਰ ਚੱਕਤਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਗੋਡੇ ਜੋੜ ਦੇਣੇ, ਫਿਰ ਗੋਡੇ ਖੋਲ੍ਹ ਦੇਣੇ ਆ ਵੱਧ ਤੋਂ ਵੱਧ, ਫਿਰ ਲੱਕ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਦਸ ਵਾਰੀ ਕਰਨਾ। ਜਿਹੜੀ ਲਾਸਟ ਐਕਸਰਸਾਈਜ਼ ਸੀ, ਉਹ ਵੀ ਤੁਸੀਂ ਦਸ ਵਾਰੀ ਕਰਨੀ ਸੀ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਕਰਨ ਲੱਗੇ ਆ, ਇਸ ਦੇ ਵਿੱਚ ਆਪਾਂ ਫਿਗਰ ਆਫ ਫੋਰ ਸਟ੍ਰੈਚ ਕਰਾਂਗੇ। ਦੋਨੋਂ ਗੋਡੇ ਮੋੜ ਲਏ, ਖੱਬੀ ਲੱਤ ਜੋ ਹੋਏਗੀ ਆਪਾਂ ਸੱਜੇ ਗੋਡੇ ਦੇ ਉੱਪਰ ਰੱਖ ਦੇਣੀ ਹੈ ਔਰ ਹੱਥ ਵਿੱਚ ਦੀ ਪਾ ਕੇ ਆਪਾਂ ਇੱਦਾਂ ਉੱਪਰ ਚੱਕ ਕੇ ਇਹਨੂੰ ਛਾਤੀ ਦੇ ਨਾਲ ਦੀ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਵੱਧ ਤੋਂ ਵੱਧ ਖਿੱਚਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. And ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇੱਦਾਂ ਤੁਸੀਂ ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਤੁਸੀਂ ਸਟਾਰਟਿੰਗ ਦੇ ਵਿੱਚ ਪੰਜ ਪੰਜ ਵਾਰੀ ਤੋਂ ਵੀ ਕਰ ਸਕਦੇ ਹੋ। ਇਸ ਨੂੰ ਕਹਿੰਦੇ ਆ ਫਿਗਰ ਆਫ ਫੋਰ ਸਟ੍ਰੈਚ। ਹੁਣ ਤੁਹਾਨੂੰ ਸੱਜੇ ਪਾਸੇ ਕਰਕੇ ਦਿਖਾਉਂਦੇ ਆ। ਸੱਜੀ ਲੱਤ ਉੱਪਰ, ਦੋਨਾਂ ਗੋਡਿਆਂ ਦੇ ਵਿਚਾਲ ਦੀ ਹੋ ਕੇ ਹੱਥ ਆਪਾਂ ਗੋਡਾ ਛਾਤੀ ਨਾਲ ਲਾਉਣ ਦੀ ਕੋਸ਼ਿਸ਼। ਇੱਥੇ ਆਪਾਂ ਦਸ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਪੰਜ ਵਾਰੀ ਕਰਨਾ। ਇਹ ਹੋ ਗਿਆ ਤੁਹਾਡਾ figure of four stretch. Then ਉਸ ਤੋਂ ਬਾਅਦ ਜਿਹੜੀ ਕਸਰਤ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ? ਐਕਸਰਸਾਈਜ਼ ਦੇ ਵਿੱਚ ਆਪਾਂ ਕਰਾਂਗੇ ਕੈਟ ਐਂਡ ਕੈਮਲ। ਉੱਥੇ ਆ ਜਾਵਾਂਗੇ, ਫਿਗਰ ਆਫ ਫੋਰ ਚ ਆ ਜਾਣਾ ਆਪਾਂ। ਆਪਣੇ ਜੋ ਮੋਢਿਆਂ ਦੇ ਨੀਚੇ ਹੱਥ ਆ ਜਾਣਗੇ ਔਰ ਹਿਪਸ ਦੇ ਨੀਚੇ ਆਪਣੇ ਗੋਡੇ ਆ ਜਾਣਗੇ। ਇਸ ਨੂੰ ਤੁਸੀਂ ਕਿਵੇਂ ਕਰਨਾ? ਸਭ ਤੋਂ ਪਹਿਲਾਂ ਆਪਾਂ ਕੈਟ ਬਣਾਂਗੇ, ਜਿਸ ਤਰ੍ਹਾਂ ਬਿੱਲੀ ਦੀ ਸ਼ੇਪ ਹੁੰਦੀ ਹੈ, ਬਿਲਕੁਲ ਸਾਹਮਣੇ ਦੇਖਾਂਗੇ ਔਰ ਲੱਕ ਨੂੰ ਆਪਾਂ ਅੰਦਰ ਨੂੰ ਲੈ ਜਾਣਾ। ਇਹ ਹੋ ਗਿਆ ਨਿਊਟਰਲ ਪੋਜੀਸ਼ਨ। ਇਹ ਲੱਕ ਅੰਦਰ ਚਲਾ ਗਿਆ, ਸਾਹਮਣੇ ਦੇਖਾਂਗੇ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਆਪਾਂ ਕੈਮਲ ਬਣਾਂਗੇ। ਲੱਕ ਪੂਰਾ ਉੱਪਰ, ਗਰਦਨ ਮੋੜ ਦੇਣੀ ਹੈ, ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਆਪਾਂ ਕੈਟ ਬਣ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਕੈਮਲ ਬਣ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਪੰਜ ਵਾਰੀ ਕੈਟ ਬਣਨਾ, ਪੰਜ ਵਾਰੀ ਕੈਮਲ। ਇਹ ਹੋ ਗਈ ਤੁਹਾਡੀ ਕੈਟ ਐਂਡ ਕੈਮਲ ਐਕਸਰਸਾਈਜ਼। ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਇਹੀ ਹੈ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਲਾਸਟ ਪੰਜ ਮਿੰਟ ਲਈ ਤੁਸੀਂ ਪਿੱਲੋ ਰੱਖ ਦੇਣਾ ਔਰ ਇਸ ਦੇ ਉੱਪਰ ਇਦਾਂ ਫਿਰ ਤੁਸੀਂ ਲੇਟ ਜਾਣਾ ਹੈ ਔਰ ਜਦੋਂ ਪੰਜ ਮਿੰਟ ਹੋ ਗਏ, ਫਿਰ ਇਹ ਸਿਰਹਾਣਾ ਕੱਢ ਦੇਣਾ, ਫਿਰ ਤੁਸੀਂ ਸਿੱਧਾ ਲੇਟ ਜਾਣਾ ਹੈ। ਇਦਾਂ ਕਰਕੇ ਪੰਜ ਮਿੰਟ ਸਿੱਧੇ ਲੇਟੇ ਰਹਿਣਾ ਔਰ ਆਰਾਮ ਕਰਨਾ। ਹੁਣ ਤੁਹਾਨੂੰ ਦੱਸਣ ਲੱਗੇ ਹਾਂ ਇਸ ਤੋਂ ਬਾਅਦ ਤੁਸੀਂ ਕੀ ਕਰਨਾ। ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਨਾਲ ਇੱਕ ਕੰਮ ਹੋਰ ਕਰਨਾ ਹੈ। ਤੁਸੀਂ ਇੱਕ ਅੰਜੀਰ ਲੈ ਲੈਣੀ ਹੈ ਔਰ ਰਾਤ ਨੂੰ ਤੁਸੀਂ ਉਹ ਜੈਤੂਨ ਦੇ ਤੇਲ ਦੇ ਵਿੱਚ ਭਿਓ ਦੇਣੀ ਹੈ। ਜਿਵੇਂ ਆਪਾਂ ਬਦਾਮ ਔਰ ਅਖਰੋਟ ਭਿਉਂਦੇ ਆ, ਉਵੇਂ ਤੁਸੀਂ ਅੰਜੀਰ ਇੱਕ ਰਾਤ ਨੂੰ ਭਿਉਂ ਦੇਣੀ ਆ। ਸਵੇਰੇ ਉੱਠ ਕੇ ਤੁਸੀਂ ਉਹ ਕੋਸੇ ਕੋਸੀ ਚਾਹ, ਕੋਸੇ ਕੋਸੇ ਦੁੱਧ ਨਾਲ ਤੁਸੀਂ ਉਹ ਲੈ ਲੈਣੀ ਆ। ਤੁਸੀਂ ਦੇਖੋ, ਜੋ ਤੁਹਾਡੀ ਬਲੱਡ ਦੀ ਸਪਲਾਈ ਹੈ ਉਹ ਇੱਕਦਮ ਚੱਲ ਪਏਗੀ ਔਰ ਤੁਸੀਂ ਜੋ ਸਲਿੱਪ ਡਿਸਕ ਹੈ, discbulge ਹੈ, ਡਿਸਕ ਪ੍ਰੋਲੈਪਸ ਹੈ, ਇੱਕਦਮ ਠੀਕ ਹੋਣ ਲਈ ਤਿਆਰ ਹੋ ਜਾਣਗੇ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ੍ਰੀ ਅਕਾਲ ਜੀ।